ਨਤੀਜੇ ਆ ਗਏ ਸਾਹਮਣੇ ਔਰ ਵੇਖਿਆ ਤੁਸੀਂ ਚੰਗੀ ਤਰ੍ਹਾਂ ਕਲੀਅਰ, ਤੁਸੀਂ ਵੋਟਾਂ ਪੈਂਦੀਆਂ ਵੇਖੀਆਂ। ਦੱਸ ਦਈਏ ਕਿ ਚੋਣਾਂ, ਵੋਟਾਂ ਹੋ ਗਈਆਂ, ਚੋਣਾਂ ਹੋ ਗਈਆਂ ਔਰ ਲੁਧਿਆਣੇ ਦੇ ਵਿੱਚ ਲਗਾਤਾਰ ਕਹਿ ਰਹੇ ਸੀ ਕਿ ਅਸੀਂ ਬਦਲਾਅ ਦਾ ਰੰਗ ਫਿੱਕਾ ਪਾ ਦੇਣਾ, ਅਸੀਂ ਜਿੱਤ ਜਾਣਾ। ਔਰ ਦੱਸ ਦਈਏ ਕਿ ਸਤਾਰਾਂ ਸਾਲਾਂ ਦੀਆਂ ਸਰਕਾਰਾਂ ਨੂੰ ਕਿ ਤੁਹਾਡੇ ਲੋਕ ਸੀ, ਤੁਹਾਡੀ ਸਰਕਾਰ ਸੀ ਸਤਾਰਾਂ ਸਾਲਾਂ ਦੀ, ਔਰ ਸਤਾਰਾਂ ਸਾਲਾਂ ਤੋਂ ਤੁਹਾਡੇ ਤੋਂ ਆਪਣੇ ਲੋਕ ਨਹੀਂ ਜੋੜੇ ਗਏ। ਟੁੱਟ ਕੇ ਨਵੀਂ ਇੱਕ ਨੀਤੀ ਤਿਆਰ ਹੋਈ ਔਰ ਬਦਲਾਅ ਵਾਲੀ ਸਰਕਾਰ ਬਣੀ। ਔਰ ਜਦੋਂ ਬਦਲਾਅ ਵਾਲੀ ਸਰਕਾਰ ਬਣੀ ਹੈ ਤਾਂ ਕਿਉਂ ਬਣੀ ਸੀ? ਕਿਉਂ ਲੋਕ ਟੁੱਟ ਕੇ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਸੀ? ਕਿਉਂਕਿ ਆਮ ਤੇ ਖਾਸ 'ਚ ਫਰਕ ਹੁੰਦਾ। ਤੁਸੀਂ ਖਾਸ ਬਣ ਗਏ ਸੀ, ਇਸ ਕਰਕੇ ਆਮ ਪਾਰਟੀ ਜਿਹੜੀ ਹੈ ਉਹ ਆਮ ਲੋਕਾਂ ਦੀ ਬਣ ਗਈ, ਭੋਲੇ ਭਾਲੇ ਲੋਕਾਂ ਦੀ ਬਣ ਗਈ। ਕੋਈ ਰਿਕਸ਼ੇ ਵਾਲਾ, ਕੋਈ ਮੋਬਾਈਲਾਂ ਵਾਲਾ ਤੇ ਕੋਈ ਰੇਹੜੇ ਵਾਲਾ, ਅਲੱਗ-ਅਲੱਗ ਟਾਈਪ ਦੇ ਲੋਕ ਉਸ ਦੇ ਵਿੱਚ ਜੁਆਇਨ ਹੋਏ। ਤਾਂ ਤੁਹਾਡੇ ਲੋਕ ਕਿਹੜੇ ਸੀ? ਸਾਰੇ ਹੀ ਫੋਰਚੂਨਰਾਂ ਤੋਂ ਥੱਲੇ ਨਹੀਂ ਸੀ, ਸਾਰੇ ਹੀ ਖਾਸ ਤੋਂ ਖਾਸ ਸੀ। ਤਾਂ ਹੁਣ ਉਹ ਖਾਸ ਵਾਲੇ ਜਿਹੜੇ ਆ, ਉਹਨਾਂ ਦਾ ਜ਼ੋਰ ਵੇਖ ਲਿਆ, ਹਾਰ ਹੋ ਗਈ। ਕਿਉਂ ਹੋਈ ਆ ਹਾਰ? ਇਹ ਇਸੇ ਹੀ ਕਰਕੇ ਹੋਈ ਆ ਕਿ ਤੁਸੀਂ ਖਾਸ ਦੇ ਨਾਲ ਆਮ ਨੂੰ ਮਿਲਾਉਣਾ ਨਹੀਂ ਸੀ ਚਾਹੁੰਦੇ। ਤੇ ਜੇ ਹੁਣ ਤੁਸੀਂ ਲੁਧਿਆਣੇ ਦੀ ਗੱਲ ਕਰਦੇ ਹੋ ਕਿ ਲੁਧਿਆਣੇ ਦੇ ਵਿੱਚ ਅਸੀਂ ਬੜਾ ਜਿਹੜਾ ਸਾਡਾ ਸਹਿਯੋਗ ਆ, ਬੜਾ ਇਕੱਠ ਹੈ, ਤਾਂ ਲੀਡ ਵੀ ਤੁਸੀਂ ਵੇਖੀ ਹੋਏਗੀ ਕਿ ਕਿੰਨੀ ਲੀਡ ਦੇ ਨਾਲ ਜਿੱਤੇ ਆ। ਤਾਂ ਫਰਕ ਕੀ ਰਹਿ ਗਿਆ? ਹੁਣ ਉਹ ਲੀਡ ਵੀ ਤੁਸੀਂ ਵੇਖਣੀ ਆ ਔਰ ਇੱਕ ਹੀ ਸ਼ਹਿਰ ਦੀਆਂ ਵੋਟਾਂ ਸੀ। ਔਰ ਦੱਸ ਦਈਏ ਕਿ ਜਦੋਂ ਇਹ ਵੋਟਾਂ ਪਈਆਂ ਤਾਂ ਚਾਰ ਦਿਨ ਤੋਂ ਕਈ ਪ੍ਰੋਪਗੈਂਡੇ ਖਾਸ ਵਾਲਿਆਂ ਨੇ ਵਰਤੇ ਹੋਣਗੇ। ਕਾਂਗਰਸ ਵੀ ਖਾਸ ਹੈ ਤੇ ਬੀਜੇਪੀ ਵੀ ਖਾਸ ਹੈ ਤੇ ਅਕਾਲੀ ਦਲ ਤੇ ਚਲੋ ਅਸੀਂ ਕਹਿ ਨਹੀਂ ਹੁਣ ਸਕਦੇ, ਕਿਉਂਕਿ ਹੁਣ ਅਕਾਲੀ ਦਲ ਥੋੜਾ ਡਾਵਾਂਡੋਲ ਹੋ ਗਿਆ ਕੰਮ। ਜਦੋਂ ਕਿਸੇ ਦਾ ਜ਼ਬਤ ਹੀ ਹੋ ਜਾਵੇ, ਜ਼ਮਾਨਤ ਹੀ ਜ਼ਬਤ ਹੋ ਜਾਵੇ, ਫਿਰ ਥੋੜਾ ਫਰਕ ਤੇ ਪੈਂਦਾ। ਲੇਕਿਨ ਇਹ ਦੱਸ ਦਈਏ ਤੁਹਾਨੂੰ ਕਿ ਹੁਣ ਨਵੀਂ ਬਦਲਾਅ ਵਾਲੀ ਸਰਕਾਰ ਦੇ ਜਿਹੜੇ ਲੋਕ ਸੀਗੇ ਉਹ ਉਹੋ ਹੀ ਰਹੇ ਆ, ਕਿਉਂਕਿ ਲੋਕਾਂ ਨੇ ਖਾਸ ਦੀਆਂ ਜਿਹੜੀਆਂ ਵੈਰਾਈਟੀਆਂ ਵਾ ਬੜੇ ਸਮੇਂ ਤੋਂ ਚੈੱਕ ਕੀਤੀਆਂ ਵਾ। ਜੇ ਲੋਕ ਆਮ ਤੋਂ ਟੁੱਟ ਗਏ ਫਿਰ ਖਾਸ ਵਿੱਚ ਜਾਣਗੇ, ਤਾਂ ਕੀ ਖਾਸ ਵਾਲੇ ਉਹਨਾਂ ਨੂੰ ਆਪਣੇ ਸਹਿਯੋਗੀ ਬਣਾਉਣਗੇ? ਕੀ ਖਾਸ ਵਾਲੇ ਉਹਨਾਂ ਦੇ ਨਾਲ ਬਹਿ ਕੇ ਖਾਣਾ ਇੱਕ ਥਾਂ ਖਾਣਗੇ? ਕੀ ਖਾਸ ਵਾਲੇ ਉਹਨਾਂ ਨੂੰ ਆਪਣੇ ਚਹੇਤਿਆਂ ਦੀ ਜਗ੍ਹਾ ਦੇ ਉੱਤੇ ਟਿਕਟਾਂ ਦੇਣਗੇ? ਨਹੀਂ ਦੇਣੀਆਂ, ਕਿਉਂਕਿ ਖਾਸ ਇੱਕ ਖਾਸ ਹੈ, ਉਹਨੂੰ ਕਹਿੰਦੇ ਆ ਪਿਓਰ ਵੈਰਾਈਟੀ। ਇਹਨਾਂ ਨੇ ਵੈਰਾਈਟੀ ਬਣਾ ਲਈ ਸੀ, ਇੱਕ ਮਾਡਲ ਬਣਾ ਲਿਆ ਸੀ, ਤਾਂ ਉਹ ਮਾਡਲ ਜਿਹੜਾ ਉਸ ਨੇ ਇਸ ਵਾਰ ਜ਼ੋਰ ਲਗਾ ਦਿੱਤਾ ਕਿ ਨਹੀਂ ਜੀ, ਅਸੀਂ ਆਮ ਵਾਲੇ ਜਿਹੜੇ ਉਹ ਹਰਾ ਦੇਣੇ ਆ ਤੇ ਹੁਣ ਖਾਸ ਹੀ ਚੱਲਣਗੇ। ਤਾਂ ਖਾਸ ਨਹੀਂ ਚੱਲੇ। ਇਹ ਦੱਸ ਦਈਏ ਤੁਹਾਨੂੰ ਕਿ ਲੁਧਿਆਣੇ ਦੇ ਵਿੱਚ ਖਾਸ ਵਾਲਿਆਂ ਦਾ ਬਹੁਤ ਜ਼ੋਰ ਸੀ, ਲੇਕਿਨ ਖਾਸ ਵਾਲਿਆਂ ਦਾ ਜ਼ੋਰ ਖਤਮ ਹੋ ਗਿਆ। ਇਸ ਵਾਰ ਪਤਾ ਲੱਗ ਗਿਆ ਕੀ ਮੰਨਦੇ ਆ ਖਾਸ ਵਾਲੇ ਕਿ ਅਸੀਂ ਪੰਜਾਬ ਦੀਆਂ ਸਤਾਈ ਦੀਆਂ ਚੋਣਾਂ ਜਿਹੜੀਆਂ ਉਹ ਜਿੱਤ ਜਾਣਾ। ਕਿਤੇ ਨਾ ਕਿਤੇ ਜਾ ਕੇ ਫਰਕ ਪੈਣਾ, ਖਾਸ ਵਾਲਿਆਂ ਨੂੰ ਆਪਣੇ ਨਰਮ ਸੁਭਾਅ ਕਰਨੇ ਪੈਣੇ ਆ।
ਅਸੀਂ ਕਈ ਐਮਐਲਏ ਤੇ ਮੰਤਰੀ ਵੇਖੇ ਆ ਜਿਨ੍ਹਾਂ ਦੀ ਉਮਰ ਮਹਿਜ ਪੰਜਾਹ ਪਚਵੰਜਾ ਸਾਲ ਹੋਵੇਗੀ। ਪੰਜਾਬ ਦੇ ਬਹੁਤ ਸਾਰੇ ਮੰਤਰੀ ਜਿਨ੍ਹਾਂ ਦੀ ਉਮਰ ਪੰਜਾਹ ਪਚਵੰਜਾ ਸਾਲ ਹੋਵੇਗੀ, ਖਾਸ ਵਾਲਿਆਂ ਦੀ ਗੱਲ ਲੱਗਿਆ ਦੱਸਣ, ਤਾਂ ਉਹ ਜਦੋਂ ਆਮ ਬੰਦੇ ਨੂੰ ਆਵਾਜ਼ ਦਿੰਦੇ ਆ ਨਾ, ਉਸ ਵੇਲੇ ਕੀ ਕਰਦੇ ਆ, ਚਾਹੇ ਉਹ ਸੱਤਰਾਂ ਸਾਲਾਂ ਦਾ ਬਜ਼ੁਰਗ ਕਿਉਂ ਨਾ ਹੋਵੇ, ਉਸ ਨੂੰ ਆਵਾਜ਼ ਕਿੱਦਾਂ ਮਾਰਦੇ ਆ, ਇਹ ਤੁਹਾਨੂੰ ਮੈਂ ਦੱਸਣ ਲੱਗਾ ਤਰੀਕਾ। ਓ ਪਿਆਰਾ ਸਿਆਂ ਇੱਧਰ ਆ, ਓ ਹਜੂਰਾ ਸਿਆਂ ਇੱਧਰ ਆ, ਉਹਨਾਂ ਦੀ ਆਵਾਜ਼ ਦਾ ਤਰੀਕਾ। ਇਹ ਨਹੀਂ ਕਿ ਹਾਂਜੀ ਸਰਦਾਰ ਜੀ ਆ ਜਾਓ, ਹਾਂਜੀ ਅੰਕਲ ਜੀ ਆ ਜਾਓ, ਹਾਂਜੀ ਭਾਜੀ ਆ ਜਾਓ। ਨਹੀਂ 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 ਨਹੀਂ, ਨਾਂ ਲੈ ਕੇ ਬੁਲਾਉਣਾ। ਉੱਥੇ ਏਜ ਮੈਟਰ ਨਹੀਂ ਕਰਦੇ ਵੀ ਸਾਡੀ ਏਜ ਘੱਟ ਹੈ, ਉਹ ਅੰਕਲ ਵੱਧ ਏਜ ਦੇ ਨੇ। ਨਹੀਂ, ਉੱਥੇ ਸਿਰਫ ਕੀ ਹੈ ਕਿ ਮੇਰਾ ਅਹੁਦਾ, ਮੇਰੀ ਡੈਜੀਗਨੇਸ਼ਨ ਕੀ ਆ ਕਿ ਮੈਂ ਐਮਐਲਏ ਆ, ਮੈਂ ਮੰਤਰੀ ਆ, ਮੈਂ ਤਿੰਨ ਸਾਲ ਤੋਂ ਮੰਤਰੀ ਆ, ਤਿੰਨ ਸਾਲ ਤੋਂ ਐਮਐਲਏ ਆ, ਪੰਜ ਸਾਲ ਤੋਂ ਐਮਐਲਏ ਆ, ਐਦਾਂ ਦੀਆਂ ਸੁਸਾਇਟੀਆਂ। ਤਾਂ ਫਿਰ ਉੱਥੇ ਆਮ ਨੂੰ ਤਾਂ ਆਵਾਜ਼ ਨਾਂ ਲੈ ਕੇ ਮਾਰੀ ਜਾਂਦੀ ਆ। ਕਿਵੇਂ ਆਵਾਜ਼ ਮਾਰਦੇ ਆ ਫੇਰ ਦੱਸ ਦਈਏ, ਕੁਝ ਆਵਾਜ਼ਾਂ ਅਸੀਂ ਸੁਣੀਆਂ ਨੇ, ਜੇ ਨਾ ਅਸੀਂ ਲੈ ਦਈਏ ਤਾਂ ਤੁਸੀਂ ਮੈਚ ਕਰ ਲੈਣਾ ਵੀ ਵਾਕਈ ਯਾਰ ਇਸ ਤਰ੍ਹਾਂ ਹੁੰਦਾ। ਪਰ ਅਸੀਂ ਅਜੇ ਵੀ ਗੁਰੇਜ਼ ਕਰਾਂਗੇ ਕਿ ਖਾਸ ਵਾਲੇ ਕਹਿੰਦੇ ਅਸੀਂ ਤੁਹਾਡੇ ਕੰਮ ਕਰਨੇ ਆ, ਪਤਾ ਨਹੀਂ ਕਰਨੇ ਜਾਂ ਨਹੀਂ। ਲੋਕ ਆਵਾਜ਼ਾਂ ਤੋਂ ਡਰ ਗਏ ਤੁਹਾਡੀਆਂ, ਤੁਹਾਡੇ ਹੁਲੀਏ ਤੋਂ ਡਰ ਗਏ ਆ। ਲੋਕ ਨਹੀਂ ਚਾਹੁੰਦੇ ਕਿ ਆਹ ਦਬਕੇ ਵਾਲਾ ਹੁਲੀਆ ਸਾਡੇ ਕੋਲ ਆਵੇ। ਕੋਈ ਤੁਹਾਡਾ ਐਮਐਲਏ ਆਉਂਦਾ ਤਾਂ ਕਿਸੇ ਪੱਤਰਕਾਰ ਦੇ ਉੱਤੇ ਹੈਵੀ ਹੋ ਜਾਂਦਾ, ਕੋਈ ਤੁਹਾਡਾ ਐਮਐਲਏ ਆਉਂਦਾ ਤਾਂ ਕਿਸੇ ਆਮ ਇਨਸਾਨ ਦੇ ਉੱਤੇ ਹੈਵੀ ਹੋ ਜਾਂਦਾ, ਕੋਈ ਤੁਹਾਡਾ ਐਮਐਲਏ ਆਉਂਦਾ ਤਾਂ ਕਿਸੇ ਸਕੂਲ ਦੀ ਟੀਚਰ ਉੱਤੇ ਹੈਵੀ ਹੋ ਜਾਂਦਾ। ਪਰਿਆਂ ਦੇ ਵਿੱਚ ਸਵਾਲ ਕੀ ਰਹਿ ਗਿਆ ਸੀ? ਉਹ ਵੀਡੀਓ ਵਾਇਰਲ ਹੁੰਦੀ ਆ, ਤੁਸੀਂ ਵੇਖੀ ਆ ਕਿ ਉੱਥੇ ਇੱਕ ਪ੍ਰਿੰਸੀਪਲ ਮੈਡਮ ਸੀ ਤੇ ਉਸ ਨੂੰ ਕਿਵੇਂ ਝਿੜਕਿਆ ਜਾ ਰਿਹਾ ਸੀ। ਉਹ ਵੀਡੀਓ ਚੱਲੀਆਂ, ਉਸਨੇ ਆਪਣਾ ਰੰਗ ਵਿਖਾਇਆ ਕਿ ਵਾਕਈ ਇਸ ਤਰ੍ਹਾਂ ਹੁੰਦਾ ਸੀ। ਜਿਨ੍ਹਾਂ ਨਾਲ ਹੋਇਆ ਉਹਨਾਂ ਪੰਜ ਪੰਜ ਬੰਦਿਆਂ ਨੂੰ ਹੋਰ ਦੱਸਿਆ ਸੀ ਕਿ ਸਾਡੇ ਨਾਲ ਵੀ ਹੋਇਆ। ਤਾਂ ਹੁਣ ਦੱਸ ਦਈਏ, ਚੰਗੇ ਭਲੇ ਇਨਸਾਨ ਸੱਤਰ ਪਚੱਤਰ ਸਾਲ ਦੇ ਬਜ਼ੁਰਗਾਂ ਨੂੰ, ਉਹ ਬੂਟਿਆ ਇੱਧਰ ਆ, ਉਹ ਫਲਾਣਿਆ ਇੱਧਰ ਆ, ਓਏ ਕਰਕੇ ਆਵਾਜ਼ਾਂ। ਅਸੀਂ ਦੱਸ ਦਈਏ ਜ਼ਿਲ੍ਹਾ ਗੁਰਦਾਸਪੁਰ ਤੋਂ ਇੱਥੇ ਵੀ ਇਹੋ ਕੁਝ ਹੀ ਹੁੰਦਾ। ਬਹੁਤ ਸਾਰੇ ਐਮਐਲਏ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਨੇ, ਹਿਸਾਬ ਤੁਸੀਂ ਲਗਾਉਣਾ ਕਿ ਕਿਹੜੇ ਐਮਐਲਏ ਦੀ ਬੋਲੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ, ਤੇ ਐਮਐਲਏ ਦੇ ਖਾਸ ਦੀ ਬੋਲੀ ਕਿਸ ਤਰ੍ਹਾਂ ਦੀ, ਤੇ ਜਿਹੜੇ ਆਮ ਲੋਕ ਆ ਉਹਨਾਂ ਦੀ ਕਿਵੇਂ ਜਿਹੀ ਆ। ਬਸ ਇਹੀ ਚੀਜ਼ਾਂ ਖਾਸ ਨੇ, ਇਹ ਚੀਜ਼ਾਂ ਨੂੰ ਛੱਡੋ, ਆਮ ਇਨਸਾਨ ਬਣੋ, ਆਪਣੇ ਚਹੇਤੇ ਬਣਾਓ ਆਮ। ਤਾਂ ਚਹੇਤਿਆਂ ਨੂੰ ਦੱਸੋ ਕਿ ਜੇ ਅਸੀਂ ਐਮਐਲਏ ਆ ਤਾਂ ਸਰਕਾਰ ਭਾਵੇਂ ਦੂਜੀ ਆ, ਪਰ ਤੁਹਾਡੀ ਸੜਕ ਦਾ ਪੈਚ ਵਰਕ ਅਸੀਂ ਵੀ ਕਰਵਾਉਣਾ ਜਾਣਦੇ ਆ। ਕੋਈ ਪੈਚ ਵਰਕ ਕਰਵਾਇਆ?
ਕੋਈ ਹੋਇਆ ਪੈਚ ਵਰਕ? ਜਿਹੜਾ ਐਮਐਲਏ ਜਿੱਤਿਆ, ਉਹ ਕਹਿੰਦਾ ਨਹੀਂ ਜੀ ਸਰਕਾਰ ਪੁਰਾਣੀ ਹੈ, ਸਰਕਾਰ ਦੂਜੀ ਹੈ, ਸਾਡੀ ਸਰਕਾਰ ਨਹੀਂ ਹੈਗੀ। ਐਮਐਲਏ ਕਹਿੰਦਾ ਹੈ ਕਿ ਮੇਰੀ ਸਰਕਾਰ ਨਹੀਂ ਹੈਗੀ। ਮੰਤਰੀ ਕਹਿੰਦੇ ਆ ਜੀ ਸਾਡੀ ਸਰਕਾਰ ਨਹੀਂ ਹੈਗੀ। ਹੁਣ ਮੰਤਰੀ ਉਹਨਾਂ ਦੇ ਆ, ਉਹਨਾਂ ਬਦਲਾਅ ਦਾ ਰੰਗ ਅਜੇ ਨਹੀਂ ਵਿਖਾਇਆ, ਰੰਗ ਤਾਂ ਉਹਨਾਂ ਨੂੰ ਵੀ ਵੇਖਣ ਨੂੰ ਮਿਲਣਾ। ਪਰ ਅਸੀਂ ਦੱਸ ਦਈਏ ਖਾਸ ਵਾਲਿਆਂ ਦੀ ਗੱਲ ਕਿ ਖਾਸ ਵਾਲੇ ਕਿੱਥੇ ਜਾਂਦੇ ਆ। ਸਿਰਫ ਉਹਨਾਂ ਦਾ ਕੋਈ ਝਗੜਾ, ਉਹਨਾਂ ਦੇ ਖੋਖੇ ਦਾ ਝਗੜਾ, ਉਹਨਾਂ ਦੀ ਦੁਕਾਨ ਦਾ ਝਗੜਾ, ਉਹਨਾਂ ਦੇ ਪੰਜ ਮਰਲੇ ਦੇ ਪਲਾਟ ਦਾ ਝਗੜਾ, ਉੱਥੇ ਧਰਨਾ ਲਾਉਣ ਵਾਸਤੇ ਜਾਂਦੇ ਆ। ਉੱਥੇ ਜਾ ਕੇ ਕਹਿੰਦੇ ਆ ਜੀ ਅਸੀਂ ਇਹਨਾਂ ਦੇ ਨਾਲ ਖੜੇ ਆ, ਡਟ ਕੇ ਖੜੇ ਆ। ਸੜਕ ਉਹਨਾਂ ਦੀ ਟੁੱਟੀ ਆ, ਉਹਦੇ ਵਾਸਤੇ ਡਟ ਕੇ ਖੜੋ। ਤੁਹਾਡੇ ਕੋਲ ਪੰਜ ਸੌ ਬੰਦਾ ਇਕੱਠਾ ਨਹੀਂ ਹੁੰਦਾ ਕਿ ਇੱਕ ਸੜਕ ਟੁੱਟੀ ਆ? ਚਾਹੇ ਵਿਰੋਧੀ ਪਾਰਟੀ ਬਣ ਕੇ ਆਓ, ਸਰਕਾਰ ਦੇ ਖਿਲਾਫ ਬੋਲੋ, ਸਰਕਾਰ ਨੂੰ ਦੱਸੋ ਕਿ ਇਹ ਸੜਕ ਬਣਾਉਣੀ ਆ, ਦੱਸੋ, ਨਹੀਂ ਤਾਂ ਕੱਲ ਤੋਂ ਲੈ ਕੇ ਹਾਈਵੇ ਦੇ ਉੱਤੇ ਅਸੀਂ ਜਾ ਕੇ ਪਰਮਿਸ਼ਨ ਲੈ ਕੇ ਬੈਠਾਂਗੇ। ਅਸੀਂ ਮੰਗ ਰੱਖਦੇ ਹਾਂ, ਸਾਡੀ ਸੜਕਾਂ ਟੁੱਟੀਆਂ ਨੇ। ਕੋਈ ਐਮਐਲਏ ਆਇਆ ਪੁਰਾਣਾ ਐਮਐਲਏ ਸੜਕਾਂ ਵਾਸਤੇ? ਕੋਈ ਨਹੀਂ ਆਇਆ। ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ, ਸਿਰਫ ਤੁਹਾਡੇ ਖਾਸ ਦੀ ਗੱਲ ਦੱਸਦੀ ਹੈ। ਖਾਸ ਜ਼ੁਬਾਨ ਵੀ ਖਾਸ ਆ ਤੁਹਾਡੀ, ਤੁਹਾਡੇ ਬੰਦੇ ਵੀ ਖਾਸ ਨੇ ਤੇ ਤੁਹਾਡਾ ਤਰੀਕਾ ਵੀ ਖਾਸ ਹੈ। ਸਿਰਫ ਖਾਸ ਦੇ ਨਾਲ ਹੀ ਖੜਨਾ, ਆਮ ਦੇ ਨਾਲ ਖੜੋ। ਆਮ ਲੋਕ ਸਾਈਕਲਾਂ ਉੱਤੇ ਨੇ, ਆਮ ਲੋਕ ਰੇੜੇ ਰਕਸ਼ਿਆਂ ਉੱਤੇ ਨੇ, ਆਮ ਲੋਕ ਪੁਰਾਣੀਆਂ ਗੱਡੀਆਂ ਦੇ ਉੱਤੇ ਨੇ ਤੇ ਆਮ ਲੋਕ ਟਰੈਕਟਰ ਟਰਾਲੀਆਂ ਦੇ ਉੱਤੇ ਆ। ਉਹਨਾਂ ਲਾਗੇ ਖੜੋ, ਉਹਨਾਂ ਦੀਆਂ ਸੜਕਾਂ ਟੁੱਟੀਆਂ ਨੇ। ਖਾਸ ਲੋਕਾਂ ਦੀਆਂ ਫੋਰਚੂਨਰਾਂ ਨੇ, ਉਹ ਤੇ ਟੁੱਟੀਆਂ ਸੜਕਾਂ ਵੱਲ ਆਉਂਦੇ ਹੀ ਨਹੀਂ, ਉਹ ਤੇ ਹੈ ਹੀ ਚੰਡੀਗੜ੍ਹ ਦੇ ਲਗਭਗ ਫਿਰਦੇ ਆ। ਤੇ ਤੁਸੀਂ ਕਹਿਤਾ ਕਿ ਖਾਸ ਨੇ ਸਾਨੂੰ ਜਿਤਾ ਦੇਣਾ, ਔਰ ਅੱਜ ਤੁਸੀਂ ਲੁਧਿਆਣੇ ਦੇ ਵਿੱਚ ਖਾਸ ਤੇ ਆਮ ਵੇਖ ਲਏ ਆ, ਤਾਂ ਲੁਧਿਆਣੇ ਦਾ ਫਰਕ ਵੇਖ ਲਿਆ। ਔਰ ਅਸੀਂ ਵਧਾਈ ਦੇ ਦਿੰਨੇ ਆ ਆਪਣੇ ਵੱਲੋਂ ਆਮ ਵਾਲਿਆਂ ਨੂੰ ਕਿ ਜਿਨ੍ਹਾਂ ਨੇ ਪੂਰਾ ਆਪਣਾ ਰੰਗ ਵਿਖਾਇਆ। ਉਹਨਾਂ ਨੂੰ ਅਜੇ ਤੁਹਾਡੇ ਚਿਹਰੇ ਨਹੀਂ ਭੁੱਲੇ, ਅਜੇ ਕੁਝ ਨਹੀਂ ਭੁੱਲਿਆ। ਇੱਕ ਮੈਂ ਵੇਖਿਆ ਕਿ ਮੰਤਰੀ ਸਾਹਿਬ, ਬੀਜੇਪੀ ਦੇ ਮੰਤਰੀ ਸਾਹਿਬ ਲੁਧਿਆਣੇ ਤੋਂ, ਉਹਨਾਂ ਦੇ ਕੀ ਹੋਇਆ ਕਿ ਉਹਨਾਂ ਦੀ ਕਿਸੇ ਨੇ ਪੋਸਟ ਪਾਈ ਕਿ ਤੁਸੀਂ ਇਹਨਾਂ ਨੂੰ ਕਿਵੇਂ ਮੰਨਦੇ ਹੋ? ਜੇ ਪੋਸਟ ਦੀ ਗੱਲ ਕਰੀਏ ਤਾਂ ਥੱਲੇ ਕਮੈਂਟ ਕਿੰਨੇ ਕੁ ਵਧੀਆ ਆ ਰਹੇ ਸੀ, ਉਹ ਤੁਸੀਂ ਆਪ ਪੜ੍ਹਨੇ। ਭਾਜੀ, ਕੋਈ ਚੈਨਲ ਵਾਲਾ ਕਿਸੇ ਦਾ ਸਕਾ ਨਹੀਂ, ਚੈਨਲ ਵਾਲਾ ਆਪਣਾ ਹੈ ਔਰ ਅਲੱਗ-ਅਲੱਗ ਉਹਨੇ ਹਰ ਇੱਕ ਦੇ ਵਿਊ ਲੈਣੇ ਆ। ਉਹਨੇ ਆਪਣੀ ਪੋਸਟ ਪਾ ਦੇਣੀ ਆ, ਉਹਦੇ ਉੱਤੇ ਕਿੰਨ ਵਿਊ ਦੇਣਾ, ਕਿਹੜਾ ਤੁਹਾਡਾ ਕਿਹੜਾ ਆਪਣਾ, ਕੋਈ ਨਹੀਂ, ਸਭ ਸਾਂਝੀ ਦੁਨੀਆ। ਉਹ ਕਿਸੇ ਇੱਕ ਦਾ ਖਾਸ ਨਹੀਂ ਹੈਗਾ ਜਿਹੜੇ ਚੈਨਲਾਂ ਵਾਲੇ ਆ, ਇਹ ਤੁਹਾਨੂੰ ਕਲੀਅਰ ਦੱਸ ਦਈਏ। ਚੈਨਲਾਂ ਵਾਲੇ ਆਪਣੇ ਰੌ ਨਾਲ ਚੱਲਦੇ ਆ, ਆਪਣਾ ਤਰੀਕਾ ਵੇਖਦੇ ਆ। ਔਰ ਉਸ ਦੇ ਉੱਤੇ ਉਹ ਮੰਤਰੀ ਦੀ ਪੋਸਟ ਪੜੀ ਆ ਤੇ ਥੱਲੇ ਕਮੈਂਟ ਚਾਲੀਆਂ ਵਿੱਚੋਂ ਇੱਕ ਵੀ ਅਸੀਂ ਉਹਦੇ ਹੱਕ 'ਚ ਨਹੀਂ ਆਇਆ ਵੇਖਿਆ। ਤਾਂ ਉਹ ਆਪਣੇ ਆਪ ਨੂੰ ਕਹਿ ਦਿੰਦਾ ਜੀ ਮੈਂ ਬਹੁਤ ਵੱਡਾ ਮੰਤਰੀ ਆ ਤੇ ਮੇਰੀ ਪਰਸਨੈਲਿਟੀ ਜਿਹੜੀ ਆ ਉਹ ਬੜੀ ਆ ਤੇ ਮੈਂ ਖਾਸ ਚਾਹੁੰਦਾ। ਹੁਣ ਖਾਸ ਵਾਲਾ ਰੁਤਬਾ ਛੱਡੋ ਤੇ ਖਾਸ ਵਾਲਿਆਂ ਨੂੰ ਬੇਨਤੀ ਆ ਕਿ ਓਪੋਜੀਸ਼ਨ ਬਣ ਕੇ ਲੋਕਾਂ ਦੇ ਪੈਚ ਵਰਕ ਕਰਾਓ। ਤੁਸੀਂ ਐਮਐਲਏ ਹੋ, ਚਾਹੇ ਹਾਰੇ ਹੋਏ ਜਾਂ ਜਿੱਤੇ ਹੋਏ ਜਾਂ ਕਦੀ ਨਹੀਂ ਬਣੇ ਜਾਂ ਬਣ ਗਏ, ਕਦੇ ਤਾਂ ਬਣੇ ਸੀ। ਜੇ ਅੱਜ ਵੀ ਜਿੱਤੇ ਹੋਏ ਹੈਗੇ, ਜੇ ਸਰਕਾਰ ਤੁਹਾਡੀ ਨਹੀਂ ਆ, ਸੜਕਾਂ ਦੇ ਪੈਚ ਵਰਕ ਹੀ ਕਰਵਾਓ। ਤੁਸੀਂ ਬੋਲੇ ਹੋ ਕਦੀ ਚਾਰ ਜੀਆਂ ਨੂੰ ਇਕੱਠੇ ਕਰਕੇ?
ਆਏ ਹੋ ਕਦੀ ਮੈਦਾਨ ਦੇ ਵਿੱਚ? ਨਹੀਂ ਆਏ। ਕਿਉਂ ਨਹੀਂ ਆਉਣਾ? ਕਿ ਇੱਕ ਝਗੜਾ ਥਾਣੇ 'ਚ ਕਿਸੇ ਦਾ ਹੋਇਆ ਵਾ, ਬਸ ਉੱਥੇ ਜਾ ਕੇ ਮਗਰ ਬੋਲਣਾ, ਉੱਥੇ ਸੁਨੇਹਾ ਕਰ ਦੇਣਾ, ਉੱਥੇ ਬਸ ਓਨੀ ਕੁ ਗੱਲ, ਫਾਰਮੈਲਿਟੀ। ਜੇ ਤੁਸੀਂ ਕਹਿੰਦੇ ਹੋ ਸਾਂਝੇ ਲੋਕਾਂ ਦੀ ਆਓ ਤੇ ਸੜਕਾਂ ਸਾਡੀਆਂ ਦੇ ਪੈਚ ਵਰਕ ਕਰਾਓ। ਅਸੀਂ ਤਾਂ ਸੜਕਾਂ ਵਾਸਤੇ ਬੋਲਾਂਗੇ, ਟਿਕਾ ਕੇ ਬੋਲਾਂਗੇ ਔਰ ਬੋਲਦੇ ਰਹਿਣਾ। ਔਰ ਕਈ ਲੋਕ ਮੈਨੂੰ ਕਹਿੰਦੇ ਆ ਕਿ ਪਰਚੇ ਕਰਵਾ ਦਿੰਦੀਆਂ ਸਰਕਾਰਾਂ, ਤੇ ਜਿਸ ਦਿਨ ਪਰਚਾ ਹੋਏਗਾ ਤੇ ਜਿਸ ਦਿਨ ਅੰਦਰ ਜਾਣਾ, ਉਸ ਦਿਨ ਵੀ ਮੇਲਾ ਲੱਗੂ। ਇਹ ਵੀ ਦੱਸਾਂਗੇ ਕਿ ਮੇਲਾ ਵੀ ਲੱਗਣਾ ਔਰ ਠੋਕ ਕੇ ਗੱਲ ਕਰਾਂਗੇ। ਔਰ ਬਦਲਾਅ ਤੁਸੀਂ ਵੇਖ ਲਿਆ, ਜਿੱਦਣ ਜਿਹੜੀ ਸਰਕਾਰ ਚੰਗਾ ਕੰਮ ਕਰੇਗੀ ਉਹਦੇ ਵੱਲ ਦੇ ਅਸੀਂ, ਜਿਹੜੀ ਸਰਕਾਰ ਚੰਗਾ ਕੰਮ ਨਹੀਂ ਕਰਦੀ ਸਾਡੀ ਕੋਈ ਸਕੀ ਨਹੀਂ। ਇਹ ਕਲੀਅਰ ਕਰ ਦਈਏ। ਔਰ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਜ਼ਰੂਰ ਕਰ ਦਿਓ ਔਰ ਸ਼ੇਅਰ ਵੀ ਕਰ ਦਿਓ, ਨਾਲ ਵਧਾਈਆਂ ਜ਼ਰੂਰ ਦੇ ਦਿਓ ਆਮ ਪਾਰਟੀ ਵਾਲਿਆਂ ਨੂੰ ਕਿ ਜਿਉਂਦੇ ਵਸਦੇ ਰਹੋ ਤੇ ਚਿਹਰੇ ਯਾਦ ਰੱਖੋ ਖਾਸ ਵਾਲਿਆਂ ਦੇ। ਧੰਨਵਾਦ।